ਆਪਣੀ ਕੀ ਮੰਗ ਹੈ?
ਮੈਂ ਜੋ ਕਹਿ ਉਹੀ ਕਰਾਂਗਾ।
ਮੰਗਾਂ ਤਾਂ ਖੇਤੀ ਨੀਤੀ
ਤਾਂ ਉਹਨੂੰ ਤੁਸੀਂ
ਕਿਹੜੀ ਕਿਹੜੀ ਮੇਨ ਮੰਗ ਹੈ?
ਮੇਨ ਮੰਡੀਕਰਨ ਨਾ ਖਤਮ ਕੀਤਾ ਜਾਵੇ ਜੀ।
ਜੀ।
ਮੰਡੀਕਰਨ ਨਾ ਖਤਮ ਕੀਤਾ ਜਾਵੇ
ਜੀ।
ਬਣਾਏ ਸੀ,
ਖੇਤੀ ਨੀਤੀ ਲਾਗੂ ਕੀਤੀ ਜਾਵੇ।
ਜੀ।
ਪਰ ਲੋਕ ਇਸ ਗੱਲ ਨੂੰ ਸਮਝੇ ਨਹੀਂਗੇ।
ਦੂਜੀਆਂ ਹੋਰ ਤੁਸੀਂ ਦੱਸੋ ਜੀ।
ਭਰਾਵੋ, ਤੁਸੀਂ
ਆਪਾਂ ਇਹ ਧਰਨਾ ਹੁਣ ਚੰਡੀਗੜ੍ਹ ਲੈ ਕੇ ਜਾਣਾ?
ਚੰਡੀਗੜ੍ਹ ਲੈ ਕੇ ਜਾਣਾ ਸੀ, ਹਾਂਜੀ।
ਇਹ ਕਦੋਂ ਜਾਣਾ ਜੀ?
ਜਿਹੜਾ ਅੱਜ ਕਾਨੂੰਨ ਬਣਾਉਂਦਾ ਪਿਆ।
ਜਾਣ ਦਾ ਤਾਂ ਅੱਜ ਦਾ ਪ੍ਰੋਗਰਾਮ ਹਾਂਜੀ।
ਅੱਛਾ ਜੀ। ਤੇ ਅੱਗੋਂ ਹੁਣ ਕੀ ਵਿਚਾਰ ਹੈ?
ਕਿਸੇ ਦੇ ਹੱਕਾਂ ਦੇ ਵਿੱਚ ਸਾਡੇ ਨਾਲ ਜੋੜ ਸਾਨੂੰ ਨਹੀਂ ਚਾਹੀਦੇ।
ਵਿਚਾਰ ਸਰਕਾਰਾਂ ਨੇ ਜਾਣ ਤੋਂ ਰੋਕਦੀਆਂ, ਪਰ ਜੋ ਸੰਯੁਕਤ ਕਿਸਾਨ ਮੋਰਚੇ ਨੇ ਤੇ ਜਿੱਥੇ ਰੋਕਿਆ ਉੱਥੇ ਤੁਸੀਂ ਕੋਈ ਮੁੱਠ ਭੇੜ ਨਹੀਂ ਕਰਨੀ ਕਿ ਉੱਥੇ ਸਾਈਡ ਤੇ ਹੋ ਕੇ ਸੜਕ ਤੋਂ ਬੈਠੋ, ਆਪਦਾ ਤੁਸੀਂ ਉੱਥੇ ਸਟੇਜ ਲਾਓ, ਕਿਉਂਕਿ ਰਾਹਗੀਰੀ ਕੋਈ ਤੰਗ ਪਰੇਸ਼ਾਨ ਨਾ ਹੋਵੇ, ਨਾ ਕਿਸੇ ਨੂੰ ਤੰਗ ਕੀਤਾ ਜਾਵੇ ਜੀ, ਸ਼ਾਂਤਮਈ ਬੈਠੋ।
ਬਹੁਤ ਅੱਛਾ। ਬਹੁਤ ਅੱਛਾ।
ਕਿਉਂਕਿ ਉਹਦੀ ਆਵਾਜਾਈ ਪ੍ਰਭਾਵਿਤ ਨਾ ਹੋਵੇ ਜੀ।
ਤੁਹਾਡਾ ਸ਼ੁਭ ਨਾਮ?
ਜਦੋਂ ਤੁਸੀਂ ਜਾਗਦੇ ਸਾਰੇ।
ਜਸਕੌਰ ਸਿੰਘ ਜੀ।
ਦੇਖੋ ਆਪ ਜੀ, ਦੇਖੋ ਅੱਜ ਦੀ ਡੇਟ ਦੇ ਵਿੱਚ ਕਿਸਾਨ ਕਿੰਨੇ ਦੁਖੀ ਹਨ।
ਦੇ ਸਕਦੇ ਹੋ।
ਔਰ ਇਹਨਾਂ ਦੀ ਸਰਕਾਰ ਨੂੰ ਪੁਰਜੋਰ ਅਪੀਲ ਕੀਤੀ ਜਾਂਦੀ ਹੈ ਕਿ ਇਹਨਾਂ ਦੀ ਜਲਦ ਤੋਂ ਜਲਦ ਮੰਗ ਦੀ ਸੁਣਵਾਈ ਕੀਤੀ ਜਾਵੇ ਔਰ ਉਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ।
ਜ਼ਿਲ੍ਹਾ ਪ੍ਰਧਾਨ ਜੀ।
ਤੇ ਜਿਹੜੇ ਇੱਥੇ ਪਹਿਲੇ ਵੱਡੇ ਵੱਡੇ
ਹੁਣੇ ਜ਼ਿਲ੍ਹਾ ਪ੍ਰਧਾਨ ਜੀ ਦੇ ਨਾਲ ਗੱਲ ਕਰ ਰਹੇ ਸੀਗੇ।
ਜਿਹੜੇ ਨੇ ਪੱਚੀ ਸਾਲ ਰਾਜ ਕਰਾਂਗੇ, ਜਿਹੜਿਆਂ ਦੇ ਇਹ ਬੋਰਡ ਤੇ ਰੋਕ ਜੜ੍ਹਾਂ ਬੜੀਆਂ ਲੰਮੀਆਂ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਸੁਖਚੈਨ ਸਿੰਘ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ।
ਉਹ ਤੁਸੀਂ ਵਿਖਾਤਾ ਵੀ ਤੁਹਾਡੀਆਂ ਜੜ੍ਹਾਂ ਉੱਤੇ ਨੇ, ਇਹਨਾਂ ਲੋਕਾਂ ਨੇ ਫੂਕ ਮਾਰ ਕੇ
ਕਿਸਾਨ ਮੋਰਚੇ ਨੇ ਚੰਡੀਗੜ੍ਹ ਕੂਚ ਦਾ ਜਿਹੜਾ ਸੱਦਾ ਦਿੱਤਾ ਸੀ, ਉਹਦੇ ਤਹਿਤ ਅਸੀਂ ਫਾਜ਼ਿਲਕਾ ਜ਼ਿਲ੍ਹੇ ਤੋਂ ਰਵਾਨਾ ਹੋਏ ਸੀ ਸਾਡੇ ਜਥੇ, ਜਿਨ੍ਹਾਂ ਨੂੰ ਅੱਜ ਇੱਥੇ ਜਿਹੜਾ ਲੱਧੂ ਵਾਲੇ ਨਹਿਰਾਂ ਦੇ ਉੱਤੇ ਰੋਕਿਆ ਗਿਆ।
ਆਪਣਾ ਪਹਿਲਾ ਦਿਨ
ਅਸੀਂ ਇਹ ਸਮਝਦੇ ਹਾਂ ਵੀ ਜਿਹੜਾ ਇਸ ਸਾਡਾ Bhagwant Mann ਪੰਜਾਬ ਦਾ ਵੱਡਾ ਤਾਨਾਸ਼ਾਹ ਬਣਿਆ ਹੋਇਆ,
ਚੰਗੀ ਵੀ ਆ। ਕਿ ਜਿਵੇਂ ਮੈਂ ਤੁਹਾਨੂੰ ਆਖਿਆ ਵੀ ਇਹ ਜਿਹੜੇ ਭੰਗ ਦਾ ਉਹੋ ਜਿਹਾ ਕੁਛ ਕਰਦਾ, ਉਹੋ ਜਿਹਾ ਜਿਹੋ ਜਿਹਾ ਬੰਦਾ
ਜਿਹੜੀ ਪਿਛਲੇ ਦਿਨਾਂ ਤੋਂ ਜਿਹੜੀ ਨਰਿੰਦਰ ਮੋਦੀ ਦੀ ਰੂਹ ਆਈ ਹੋਈ ਆ, ਜਿਸ ਦੇ ਤਹਿਤ ਇਹਨੇ ਉਹਦੇ ਨਾਲੋਂ ਵੀ ਦੋ ਕਦਮ ਅੱਗੇ ਵੱਧ ਕੇ ਸਾਡੇ ਜਿਹੜਾ ਜਥਿਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈਗੀ ਆ।
ਇਸ ਇਲਾਕੇ ਦੇ ਵਿੱਚ ਬਾਹਰਾਂ ਨੂੰ ਪਤਾ ਹੀ ਨਹੀਂ ਸੀ।
ਤੇ ਸਾਡੇ ਜਿਹੜੇ ਕਿਸਾਨ ਸੀਗੇ ਉੱਥੇ ਸਾਡੀਆਂ ਕਿਸਾਨੀ ਦੀਆਂ ਭਖਦੀਆਂ ਮੰਗਾਂ ਨੂੰ ਲੈ ਕੇ ਜਾ ਰਹੇ ਸੀ। ਜਿਸ ਤਰ੍ਹਾਂ ਅਸੀਂ ਮੰਗ ਕਰਦੇ
ਜਿਹੜੇ ਘਰੋਂ ਲਿਆਉਣ ਨੂੰ ਲੱਗਦਾ ਕਿ ਹੋ ਕੀ ਜਾਣਾ।
ਹਾਂ ਹੋਵੇ ਜਿਹੜੀਆਂ ਹੋਰ ਘੱਟੋ ਘੱਟ ਜਿਹੜੀ ਪੰਜਾਬ ਅਸੀਂ ਇਹ ਸਮਝਦੇ ਹਾਂ ਖੇਤੀ ਪ੍ਰਧਾਨ ਸੂਬਾ ਹੈਗਾ ਤੇ ਜਿਹੜਾ ਖੇਤੀ ਹੈਗਾ ਸਟੇਟ ਸਬਜੈਕਟ ਹੈਗਾ, ਪੰਜਾਬ ਸਰਕਾਰ ਨੂੰ ਅਸੀਂ ਬਰੀ ਨਹੀਂ ਕਰਦੇ।
ਕੱਲ੍ਹ ਨੂੰ ਇੱਥੇ ਇੰਨੀ ਗਿਣਤੀ ਲਿਆਉਣੀ ਆ। ਜਿਹੜੇ ਕਦੇ ਨਹੀਂ ਧਰਨੇ 'ਚ ਆਏ,
ਜਿਹਦਾ ਅਸੀਂ ਮੰਗ ਕਰਦੇ ਹਾਂ ਵੀ ਕੇਂਦਰ ਸਰਕਾਰ ਸਾਡੀਆਂ ਫਸਲਾਂ ਦੇ ਉੱਤੇ ਅ, ਸਾਡੇ ਕਾਨੂੰਨ ਬਣਾਵੇ, ਸਾਡੇ ਪੱਖ ਦੇ ਵਿੱਚ ਨੀਤੀਆਂ ਬਣਾਵੇ।
ਕਿ ਆਹ ਤਾਕਤ ਆ ਤੁਹਾਡੀ। ਤੁਸੀਂ ਫੂਕ ਮਾਰ ਦਿਓ ਸਾਰੇ ਇਕੱਠੇ ਹੋ ਕੇ।
ਤੇ ਅਸੀਂ ਪੰਜਾਬ ਸਰਕਾਰ ਨੂੰ ਵੀ ਬਰੀ ਨਹੀਂ ਕਰਦੇ। ਅਸੀਂ ਕਹਿੰਦੇ ਹਾਂ ਵੀ ਜੋ ਸਟੇਟ ਸਬਜੈਕਟ ਵੀ ਇਹ ਸਾਡੀਆਂ ਖੇਤੀ
ਬਿਲਕੁਲ, ਬਹੁਤ ਅੱਛਾ।
ਇਹਨਾਂ ਲੱਭਣਾ ਹੀ ਨਹੀਂ।
ਜਿਹੜੇ ਕਾਨੂੰਨ ਬਣਾਉਣ।
ਜੀ, ਬਿਲਕੁਲ ਠੀਕ।
ਕਰ ਕਰ ਵਿਖਾਇਆ ਸਾਰਾ ਕੁਝ।
ਬਹੁਤ ਮਿਹਰਬਾਨੀ ਹੈ। ਦੇਖੋ ਕਿੰਨਾ ਕੁ ਜ਼ੁਲਮ ਢਾਏ ਜਾ ਰਹੇ ਨੇ, ਪਰ ਇਸ ਸਰਕਾਰ ਦੇ ਉੱਪਰ ਕੰਨ ਤੇ ਜੂੰ ਨਹੀਂ ਸਰਕਦੀ। ਸੋ ਇਸ ਨੂੰ ਕਿਰਪਾ ਕੀਤੀ ਜਾਂਦੀ ਹੈ ਕਿ ਦੇਖੋ ਪੰਜਾਬ ਖੇਤੀ ਪ੍ਰਧਾਨ ਦੇਸ਼ ਹੈ, ਤੋ ਇਸ ਖੇਤੀਬਾੜੀ ਕਰਨ ਵਾਲਿਆਂ ਦਾ ਖਿਆਲ ਰੱਖਿਆ ਜਾਵੇ ਔਰ ਇਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਅਸੀਂ ਸਰਕਾਰ ਨੂੰ ਪੁਰਜੋਰ ਅਪੀਲ ਕਰਦੇ ਹਾਂ। ਬਹੁਤ ਧੰਨਵਾਦ ਜੀ, ਮਿਹਰਬਾਨੀ, thank you very much.
ਨਹੀਂ ਕੋਈ ਬਾਤ ਕੀਤੀ।
ਅਸੀਂ ਹੁਣ ਖੜੇ ਹਾਂ ਸੁਖਵਿੰਦਰ ਸਿੰਘ ਰੈਂਦਰ ਜੀ ਕੋਲ ਔਰ ਉਹ ਆਪਣੇ ਵਿਚਾਰ ਦੱਸਣਗੇ ਅੱਜ ਦੀ ਡੇਟ ਦੇ ਵਿੱਚ ਕਿਸਾਨਾਂ ਨੂੰ ਕਿੰਨਾ ਪਰੇਸ਼ਾਨ ਕੀਤਾ ਜਾ ਰਿਹਾ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸੁਖਵਿੰਦਰ ਸਿੰਘ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਹਾਂਜੀ ਉਹ
ਕਿਸਾਨ ਤਾਂ ਪਹਿਲਾਂ ਹੀ ਪਰੇਸ਼ਾਨ ਆ ਜੀ।
ਹਾਂਜੀ।
ਪਹਿਲਾਂ ਹੀ ਮਾਰਿਆ ਆ, ਕੋਈ ਅੱਜ ਦਾ ਨਹੀਂ।
ਜੀ। ਅੱਛਾ ਜੀ।
ਮੈਂ ਉੱਨੀ ਸੌ ਪਝੱਤਰ ਦੀ ਵਾਹੀ ਕਰਦਾ।
ਅੱਛਾ ਜੀ।
ਉਦੋਂ ਤੋਂ ਲੈ ਕੇ ਉਦੋਂ ਇਹ ਜਿਹੜੀ ਸਰਕਾਰ ਸੀ ਬਾਹਰੋਂ ਕਣਕ ਮੰਗਾਉਂਦੀ ਸੀ ਸਾਨੂੰ ਪੰਜ ਪੰਜ ਕਿਲੋ ਡੀਏਪੀ ਦੇ ਕੇ ਸਾਨੂੰ ਖੇਤੀ ਕਰਨ ਲਾਇਆ ਤੇ ਅੱਜ ਇਹ ਕਿਹੜੇ ਚਾਲ ਤੇ ਚੱਲ ਪਈ ਆ?
ਜੀ। ਜੀ। ਜੀ।
ਕਿਸਾਨਾਂ ਨੂੰ ਮਾਰ ਤੇ ਤੁਲੀ ਹੋਈ ਆ। ਜੇ ਕਿਸਾਨ ਨਾ ਹੋਵੇ ਤੇ ਇਹ ਵੀ ਮਰ ਜਾਣਗੇ ਲੀਡਰ ਵੀ, ਭਾਵੇਂ ਕੋਈ ਹੋਵੇ, ਭਾਵੇਂ ਬਾਦਲ ਹੋਵੇ, ਭਾਵੇਂ ਕੈਪਟਨ ਹੋਵੇ, ਭਾਵੇਂ ਇਹ ਮੁੱਖ ਮੰਤਰੀ ਹੋਵੇ।
ਜੀ। ਬਿਲਕੁਲ, ਦੇਖੋ ਇਹ ਕਿਸਾਨ ਪ੍ਰਧਾਨ।
ਕਿਸਾਨ ਤੇ ਮਜ਼ਦੂਰ ਤੋਂ ਬਗੈਰ ਰਾਜ ਨਹੀਂ ਚੱਲ ਸਕਦਾ, ਨਾ ਚੱਲੇਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਜਿਹੜੀ ਇਹ ਮਾਰਦੇ ਤੁਲੇ ਹੋਏ ਨੇ, ਅਸੀਂ ਲੈ ਕੇ ਜਾਂਦੇ ਫਸਲ, ਸਾਡੀ ਫਸਲ ਦਾ ਕੋਈ ਰੇਟ ਨਹੀਂ ਲਾਉਂਦਾ।
ਜੀ।
ਜੇ ਸਾਡੇ ਕੋਲੋਂ ਦਸ ਰੁਪਏ ਸਬਜ਼ੀ ਲੈ ਕੇ ਤੇ ਵੀਹ ਰੁਪਏ ਰੇਹੜੀ ਵਾਲਾ ਵੇਚੀ ਜਾਂਦਾ।
ਬਿਲਕੁਲ ਸਹੀ ਹੈ।
ਸਾਡੇ ਕੋਲ ਅਧਿਕਾਰ ਦਿੱਤਾ, ਅਸੀਂ ਆਜ਼ਾਦ ਕਾਹਦੇ ਆ? ਅਸੀਂ ਤਾਂ ਗੁਲਾਮ ਆ।
ਬਿਲਕੁਲ ਬਿਲਕੁਲ
ਸਾਡਾ ਜੀ ਕਰਦਾ ਲੈ ਡੁੱਬ ਕੇ ਮਰ ਜਾਈਏ।
ਬਿਲ
ਇਹ ਕੋਈ ਸਰਕਾਰ ਆਈ ਜਾਂ ਸਾਨੂੰ ਕੋਈ ਫਾਇਦਾ ਨਹੀਂ।
ਪਰ ਦੇਖੋ, ਪੰਜਾਬ ਪੰਜਾਬ ਇੱਕ ਖੇਤੀ ਪ੍ਰਧਾਨ ਦੇਸ਼ ਹੈ।
ਜੋ ਆਪਦੀਆਂ ਰੋਟੀਆਂ ਸੇਕਦੇ।
ਜੇ ਅਸੀਂ ਕਿਸਾਨਾਂ ਦਾ ਖਿਆਲ ਹੀ ਨਹੀਂ ਰੱਖਾਂਗੇ ਤੇ
ਹਾਂਜੀ, ਬਿਲਕੁਲ ਨਹੀਂ। ਇਹੋ ਇਹ ਕਿਸਾਨ, ਇਹੋ ਹੀ Bhagwant Mann ਕਹਿੰਦਾ ਸੀ ਵੀ ਮੈਂ ਇੰਨੇ ਦਾ ਮਸਲਾ ਹੱਲ ਕਰ ਦੂੰ, ਅੱਜ ਉਹ ਕਿੱਥੇ ਗਈ ਚੁਟਕੀ?
ਬਿਲਕੁਲ ਜੀ, ਬਿਲਕੁਲ। ਸੋ ਅੱਜ ਦੀ ਡੇਟ ਦੇ ਵਿੱਚ ਕਿਸਾਨ ਹਰ ਪਲ ਹਰ ਛਿਨ ਦੁਖੀ ਹੈ ਔਰ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਕਿਸਾਨਾਂ ਦੀਆਂ ਮੰਗਾਂ ਨੂੰ ਜਲਦ ਤੋਂ ਜਲਦ ਪੂਰਾ ਕਰੋ ਤਾਂ ਕਿ ਉਹ ਆਪਣੀ ਕਾਰੋਬਾਰੀ ਖੇਤੀ ਕਰ ਸਕਣ ਤੇ ਲੋਕਾਂ ਦਾ ਢਿੱਡ ਭਰ ਸਕਣ।
ਹਾਂ, ਕੁਛ ਕਰਨ, ਲੋਕਾਂ ਨੂੰ ਹੱਕ ਮਿਲਣੇ ਚਾਹੀਦੇ ਆ। ਸਾਨੂੰ ਇੱਥੇ ਧਰਨੇ ਆਣਾ ਮੈਨੂੰ ਲੱਗਣ ਜਿਹੜੇ ਧਰਨੇ ਥਾਂ ਥਾਂ ਲੱਗੀ ਜਾਂਦੇ ਆ। ਕੋਈ ਵੀ ਡਿਪਾਰਟਮੈਂਟ ਧਰਨੇ ਤੋਂ ਬਗੈਰ ਨਹੀਂ ਬੈਠੀ। ਸਾਡਾ ਇੱਥੇ ਜੀ ਨਹੀਂ ਕਰਦਾਗਾ ਇੱਥੇ ਆ ਕੇ ਸੜਕਾਂ ਤੇ ਬਈਏ।
ਬਿਲਕੁਲ ਜੀ, ਬਿਲਕੁਲ।
ਕਿਸੇ ਦਾ ਜੀ ਕਰਦਾ ਮੈਂ ਰੋਡ ਤੇ ਬਵਾਂ ਜਾਂ ਮੇਰੀ ਪਰਿਵਾਰ ਬਵੇ, ਕੋਈ ਕਰੇ? ਇਹਨਾਂ ਨੂੰ ਸ਼ਰਮ ਚਾਹੀਦੀ ਸਰਕਾਰਾਂ ਨੂੰ, ਇਹ ਜਾਣ ਲੱਗੇ ਕੁਛ ਕਰਤਾ ਜਾਣ। ਤਿੰਨ ਸਾਲ ਤਾਂ ਮੌਜਾਂ ਮਾਰ ਲੀਆਂ, ਵਿਆਹ ਕਰਾ ਲਏ, ਸਭ ਕੁਝ ਕਰ ਲਿਆ, ਤੇ ਮੇਰਾ ਵੀ ਜੀ ਕਰਦਾ ਵਿਆਹ ਕਰਾਉਣ ਨੂੰ।
ਜੀ। ਬਿਲਕੁਲ ਸਹੀ ਗੱਲ।
ਹੈਂ, ਤੇ ਸਾਡੇ ਵਿਆਹ ਹੀ ਕਰਾ ਦੇਵੇ, ਵਿਖਾ ਦੇ ਕੁਝ।
ਵਾਹਿਗੁਰੂ।
ਕੋਈ ਬੇਸ਼ਰਮ, ਐਡਾ ਬੇਸ਼ਰਮ ਬੰਦਾ ਯਾਰ।
ਹਾਂ ਹਾਂ।
ਹੈਂ, ਇਹ ਚੀਜ਼ ਦੀ ਆ ਮੇਰਾ ਸਾਡੂ ਆ ਵੀ ਖੜਾ, ਇਹ ਵੀ ਨਹੀਂ ਕਰਦਾ।
ਉਧਰ ਲੈਕਚਰ ਚੱਲ
ਨਹੀਂ, ਇਹ ਸਾਨੂੰ ਨਾ ਇਨਸਾਫ ਮਿਲਣਾ ਚਾਹੀਦਾ ਜੀ। ਅਸੀਂ ਜ਼ਿਮੀਂਦਾਰ ਭਰਾ, ਕੋਈ ਵੀ ਬੰਦਾ ਇਨਸਾਨ ਦੁਨੀਆ ਦੇ ਪੰਜਾਬ ਦੇ ਵਿੱਚ ਆਪਦੇ ਬੰਦੇ, ਇਹਦਾ ਅੰਗਰੇਜ਼ਾਂ ਨਾਲ ਸਰਕਾਰ ਗਲਤ ਹੋ ਗਈ, ਅੰਗਰੇਜ਼ਾਂ ਨਾਲ ਸਰਕਾਰ ਗਲਤ ਹੋ ਗਈ। ਅੰਗਰੇਜ਼ਾਂ ਨੇ ਇਹ ਕੰਮ ਨਹੀਂ ਕੀਤਾ ਸੀ, ਅੰਗਰੇਜ਼ ਕਰਦੇ ਸੀ।
ਜੀ।
ਹੁਣ ਚੋਰੀਆਂ ਠੱਗੀਆਂ ਵਾਲੇ ਚਲੋ ਕੰਮ ਚੰਗੇ ਕਰਦਾ ਵੀ ਕੋਈ ਨਸ਼ੇ ਵਾਲੇ ਬੰਦੇ ਨੂੰ ਫੜਦਾ ਜਾਂ ਘੱਟ ਆਉਂਦਾ ਗੱਲ, ਕੋਈ ਚੰਗੇ ਵੀ ਹੈਗੇ ਆ, ਪਰ ਆਹ ਕੰਮ ਸਾਡੇ ਕਿਸਾਨਾਂ ਨਾਲ ਨਾ ਕਰੇ।
ਸਰਦਾਰ ਬੋਹੜ ਸਿੰਘ ਲੱਧੂਵਾਲਾ, ਜੋ ਕਿ ਉਨੱਤੀ ਉਨੱਤੀ ਸਾਲ ਬਲਾਕ ਦੀ ਸੇਵਾ ਵੀ ਕਰ ਚੁੱਕਾ ਹਾਂ। ਅੱਜ ਦਾ ਜਿਹੜਾ ਇਹ ਏਜੰਡਾ ਹੈ, ਕਿਸਾਨ ਸੜਕਾਂ ਤੇ ਆ ਗਏ ਹਨ, ਕਿਉਂਕਿ ਕਿਸਾਨਾਂ ਨੂੰ ਆਪਣੇ ਹੱਕ ਨਹੀਂ ਮਿਲ ਰਹੇ।
ਜਿਹੜੀ ਜ਼ਮੀਨ ਹੈ ਹਲ ਵਾਹੀ ਵਾਹ ਦੀ ਹੋਏਗੀ, ਇਹੀ ਲੜਾਈ ਲੜਨੀ ਆ। ਤੇ ਉਹ ਕਹਿੰਦੀ ਆਹੀ ਗੱਲ ਆ,
ਭਾਵੇਂ ਸੈਂਟਰ ਸਰਕਾਰ ਹੋਵੇ, ਭਾਵੇਂ ਪੰਜਾਬ ਸਰਕਾਰ ਹੋਵੇ।
ਜੇ ਆਹੀ ਗੱਲ ਆ ਤੇ ਥਾਣੇ ਲੈ ਜਾ, ਥਾਣੇ ਲੈ ਜਾ ਤੇ ਸਾਡਾ ਕਿੱਤਾ ਬਚਦਾ।
ਤੇਰਾਂ ਮਹੀਨੇ ਪਹਿਲਾਂ ਮੋਰਚਾ ਚੱਲਿਆ, ਕਿਸਾਨਾਂ ਨੇ ਭੁੱਖੇ ਤਿਹਾਏ ਰਹਿ ਕੇ, ਸਿਰ ਤੇ ਮੀਂਹ ਤੇ ਗੜਿਆਂ ਦੀਆਂ ਵਰਛਾਂ ਝੱਲ ਕੇ ਆਖਰ ਮੋਦੀ ਸਰਕਾਰ ਨੇ ਇਹਨਾਂ ਨੂੰ ਲਾਰਾ ਲਾ ਕੇ ਉਠਾ ਦਿੱਤਾ।
ਭਰਾਵੋ, ਜੇ ਆਪਾਂ ਕੱਲ ਨੂੰ ਇੱਥੇ ਨਾ ਇਕੱਠੇ ਹੋਏ, ਅਸੀਂ ਆਪਦੀਆਂ ਬੀਬੀਆਂ ਭੈਣਾਂ ਸਾਰੀਆਂ ਲਿਆਉਣੀਆਂ
ਪਰ ਅੱਜ ਫੇਰ ਜਿਹੜਾ ਹੈ ਕਿਸਾਨ ਉਹ ਉਸੇ ਮੁੱਦੇ ਨੂੰ ਲੈ ਕੇ ਸੜਕਾਂ ਦੇ ਉੱਤੇ ਹੈ।
ਤੇ ਅਸੀਂ ਇਸ ਗੱਲ ਦੇ ਹੱਕਦਾਰ ਨਹੀਂ ਕਿ ਅਸੀਂ ਕਿਸਾਨ ਆ ਜਾਂ ਅਸੀਂ ਮਿਹਨਤੀ ਲੋਕੀ ਆ ਜਾਂ ਅਸੀਂ ਕੀੜੀ ਤੋਂ ਲੈ ਕੇ ਹਾਥੀ ਨੂੰ ਤੇ ਰੋਟੀ ਦੇਣ ਵਾਲੇ ਆ।
ਅਸੀਂ ਤਾਂ ਬੇਨਤੀ ਕਰਨਾ ਚਾਹੁੰਦੇ ਹਾਂ ਦੋਨਾਂ ਸਰਕਾਰਾਂ ਨੂੰ ਕਿ ਪੰਜਾਬ ਦਾ ਜੋ ਅੰਨਦਾਤਾ ਹੈ, ਇਹ ਅੱਜ ਇਸ ਨੂੰ ਪੂਰੇ ਹੱਕ ਨਹੀਂ ਮਿਲ ਰਿਹਾ।
ਭਰਾਵੋ, ਇਹ ਗੱਲ ਫਿਰ ਤੁਸੀਂ ਨਹੀਂ ਕਹਿ ਸਕਦੇ। ਇੱਥੇ ਨਾ ਤੁਹਾਡਾ ਕੋਈ ਕਿਰਾਇਆ ਲੱਗਣਾ ਨਾ ਕਿਤੇ ਕੁਛ।
ਕਿਸਾਨ ਦੀ ਸਬਜ਼ੀ ਦਾ ਵੀ ਜਿਹੜਾ ਰੇਟ ਹੈ ਨਾ ਮਾਤਰ ਹੈ।
ਜਿਹੜੀ ਸਰਕਾਰ ਦੀ ਮਨਸ਼ਾ ਆ, ਜਿਹੜੇ ਬੈਰੀਕੇਡ ਤੇ ਲਾਈ ਖੜੇ ਆ,
ਇੱਕ ਦਿਨ ਇੱਕ ਲੜਕੀ ਦਾ ਵਿਆਹ ਸੀ ਤੇ ਮੈਂ ਸਬਜ਼ੀ ਲੈਣ ਵਾਸਤੇ ਆਪ ਗਿਆ ਤੇ ਕੀ ਹੋਇਆ ਕਿ ਅਠਾਈ ਕਿਲੋ ਜਿਹੜੀ ਗੋਭੀ ਸੀ ਉਹ ਚਾਲੀ ਰੁਪਏ ਦੀ ਵਿੱਚ ਅਸੀਂ ਲਿਆਂਦੀ ਤੇ ਕਿਸਾਨ ਨੂੰ ਕੀ ਮਿਲਿਆ ਹੋਵੇਗਾ?
ਇਹ ਵੀ ਭਰਾਵੋ ਅੱਗੇ ਵੀ ਆਪਾਂ ਧੋਣਾ, ਹੋਰ ਵੀ ਟੁੱਟ ਜਾਣਗੇ, ਪਰ ਆਪਾਂ ਜਿਹੜਾ ਕੰਮ ਕਰਨਾ ਲੋਕਾਂ ਨੂੰ ਦੱਸ ਕੇ ਕਰਨਾ, ਲੋਕਾਂ ਨੂੰ ਜਗਾ ਕੇ ਕਰਨਾ ਕਿ ਉਹਨਾਂ ਨੂੰ ਪਤਾ ਲੱਗੇ ਕਿ ਸਾਨੂੰ ਐਸ ਕਰਕੇ
ਜੀ
ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਉਧਰ ਬੁਲਾਰਾ ਬੋਲ ਰਿਹਾ ਹੈ, ਇੱਧਰ ਸਾਡੀ ਇੰਟਰਵਿਊ ਹੋ ਰਹੀ ਹੈ, ਪਰ ਸਭ ਤੋਂ ਵੱਡੀ ਚੀਜ਼ ਹੈ ਕਿ ਜਿਹੜੇ ਉੱਪਰ ਬੈਠੇ ਹਨ, ਸਿਰਫ ਉਹ, ਉਹ ਮੀਡੀਆ ਦੇ ਵਿੱਚ ਲੋਕਾਂ ਨੂੰ ਦੱਸ ਰਹੇ ਹਨ ਕਿ ਅਸੀਂ ਸ- ਜਨਤਾ ਦਾ ਬੜਾ ਭਲਾ ਕਰ ਰਹੇ ਹਾਂ।
ਲਗਾਇਆ, ਆਹ ਸਾਡਾ ਕਿੱਤਾ, ਆਹ ਸਾਡਾ ਹੱਕ ਆ, ਸਾਨੂੰ ਐ ਗੁੰਮਰਾਹ ਕਰਕੇ ਨਹੀਂ ਲਗਾਇਆ, ਸਾਡੇ ਆਪਦੇ ਕਿੱਤੇ ਵਾਸਤੇ ਲਗਾਇਆ। ਅਸੀਂ ਆਪੋ ਆਪਦਾ ਕਿੱਤਾ ਆਪ ਸੰਭਾਲਣਾ, ਕੋਈ ਕਿਸੇ ਦੇ ਹਿਸਾਬ ਨਹੀਂਗਾ। ਆਪਾਂ ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਇੱਥੇ ਆਪਾਂ ਨੂੰ ਬਹਿਣ ਨੂੰ ਥਾਂ ਨਹੀਂ ਹੋਣੀ ਚਾਹੀਦੀ।
ਜਿਹੜਾ ਅੱਜ ਸੱਚਾ ਸੁੱਚਾ ਇਨਸਾਨ ਹੈ, ਉਹਨੂੰ ਨਾ ਤਾਂ ਖੇਤੀਬਾੜੀ ਵਾਲੇ ਨੂੰ ਪੂਰਾ ਮੁੱਲ ਮਿਲ ਰਿਹਾ ਹੈ, ਕਿਉਂਕਿ ਜੇ ਮੁੱਲ ਮਿਲਦਾ ਹੋਵੇ ਤੇ ਕਿਸਾਨ ਕੋਈ ਪਾਗਲ ਨਹੀਂ ਕਿ ਆਣ ਕੇ ਸੜਕਾਂ ਤੇ ਆਣ ਕੇ ਆਪਣੇ ਹੱਕਾਂ ਦੀ ਲਈ ਲੜਨ।
ਐਡੀ ਵੱਡੀ ਗਿਣਤੀ ਕਰਨੀ ਅੱਜ ਲੋਕਾਂ ਨੂੰ ਬੇਵਕੂਫੀ ਵਾਲਿਆਂ ਨੂੰ ਕਿ ਆ ਜਿਹੜੇ ਆ ਜੱਜ ਦੇ ਲਾਈ ਖੜੇ ਨਾ ਫੜ ਕੇ ਲੈ ਜਾਣਾ।
ਅੱਜ ਬੇਨਤੀ ਕਰਦੇ ਹਾਂ ਕਿ ਪੰਜਾਬ ਦਾ ਕਿਸਾਨ, ਇੰਡੀਆ ਦਾ ਕਿਸਾਨ ਸਿਰਫ ਇੱਕ ਵੀ ਨਾ ਮਾਤਰ ਕਿਸਾਨ ਬਣ ਕੇ ਰਹਿ ਗਿਆ ਹੈ।
ਭਰਾਵੋ, ਜਦੋਂ ਇੱਥੇ ਆ ਗਏ ਲੈ ਜਾਣ ਫੜ ਕੇ, ਇਹਨਾਂ ਨੇ ਇੱਥੇ ਨਾ ਤੁਹਾਨੂੰ ਸਾਂਭ ਨਹੀਂ ਸਕਣਾ। ਅਸੀਂ ਇੱਕ ਸੌ ਤਿਹੱਤਰ ਬੰਦੇ ਹਾਂ ਸੈਂਟਰ ਤੇ ਗਏ ਅੱਜ, ਤੇ ਚੌਵੀ ਸੌ
ਵਾਹ,
ਉਸ ਨੂੰ ਕੋਈ ਪੂਰੇ ਹੱਕ ਨਹੀਂ ਮਿਲ ਰਿਹਾ ਹੈ, ਨਾ ਕੋਈ ਫਸਲ ਦਾ ਪੂਰਾ ਰੇਟ ਮਿਲ ਰਿਹਾ ਹੈ।
ਬੰਦਾ ਦੁੱਖਾ ਸੀ ਤੇ ਭਰਾਵੋ ਜੇਲ੍ਹ ਦੇ ਵਿੱਚ ਨਿਹੰਗ ਲਿਆਤਾ ਸੀ ਤੇ ਹੱਥ ਜੋੜ ਕੇ ਸਾਨੂੰ ਕਹਿੰਦੇ ਇਹ ਤੁਹਾਨੂੰ ਸਾਂਭ ਨਹੀਂ ਸਕਦੇ, ਅਸੀਂ ਮਰ ਗਏ ਆ ਸੰਤਾਲੀ ਤੋਂ ਲੈ ਕੇ ਕਮਾ ਕਮਾ ਕੇ, ਤੇ ਸਾਡੇ ਪੂਰਾ ਵੀ ਕੰਮ ਹੋਏ।
ਕਿਸਾਨ ਕਰਜ਼ਾਈ ਹੈ, ਕਿਉਂਕਿ ਕਿਸਾਨ ਦੇ ਪੱਲੇ ਪੂਰਾ ਮੁੱਲ ਹੀ ਨਹੀਂ ਪੈ ਰਿਹਾ। ਕਿਸਾਨ ਦਾ ਜਿਹੜਾ ਪਿਛਲੀ ਝੋਨਾ ਸੀ ਉਹ ਵੀ ਲੁੱਟਿਆ ਗਿਆ ਹੈ। ਪਿਛਲੇ ਸਾਲ ਨਾਲੋਂ ਇੱਕ ਹਜ਼ਾਰ ਰੁਪਈਆ ਕੁਇੰਟਲ ਮਗਰ ਡਾਊਨ ਵਿਕਿਆ ਹੈ।
ਬਹੁਤ
ਅਸੀਂ ਤਾਂ ਨਾ ਕਿਤੇ ਲੋਕਾਂ ਦੀਆਂ ਸਾਨੂੰ ਖਵਾ ਕੇ ਤਾਂ ਵੇਖੋ, ਦੱਸ ਦੇਣ ਕਿਵੇਂ ਰੋਟੀਆਂ ਲੋਕ ਖਾਂਦੇ ਆ, ਕਿਵੇਂ ਤੁਹਾਡੇ ਕੋਲ ਮੰਗਾ ਲੰਘਣਗੇ।
ਜਦੋਂ ਹਰ ਚੀਜ਼ ਦਾ ਜਿਹੜਾ ਰੇਟ ਹੈ, ਮੈਂ ਅੱਜ ਗੱਲ ਕਰ ਰਿਹਾ ਸਾਂ ਕਿ ਅੱਜ ਤੋਂ ਤੀਹ ਸਾਲ ਪਹਿਲਾਂ ਲੂਣ ਦੀ ਥੈਲੀ ਪੰਜਾਹ ਪੈਸੇ ਦੀ ਮਿਲਦੀ ਸੀ, ਅੱਜ ਤੀਹ ਰੁਪਏ ਦੀ ਮਿਲ ਰਹੀ ਹੈ।
ਇਸ ਕਰੇ ਤੋਂ ਤੁਸੀਂ ਬੇਚਿੰਤ ਹੋ ਜਾਓ ਭਰਾਵੋ, ਤੁਸੀਂ ਗਾਹ ਝੰਡਾ
ਦੇਖੋ ਮਹਿੰਗਾਈ ਕਿੱਥੇ
ਸ਼ੇਮ
ਹੋਣਾ
ਚਲੀ ਗਈ ਹੈ।
ਸ਼ੇਮ ਸ਼ੇਮ ਸ਼ੇਮ।
ਇਹਨਾਂ ਦਾ ਇਹ ਕੁਛ ਨਹੀਂ ਕਰਦੇ।
ਹਾਂ, ਪਰ ਇਹਨਾਂ ਸਰਕਾਰਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਕੋਈ ਸ਼ਰਮ ਦੀ ਗੱਲ ਕਰੋ ਕਿ ਕਿਸਾਨ ਨੂੰ ਕਿਉਂ ਕਿਉਂ ਦੱਬਿਆ ਕੁਚਲਿਆ ਜਾ ਰਿਹਾ ਹੈ।
ਇਹਨਾਂ ਸਾਨੂੰ ਇੱਥੋਂ ਦਿਖਾਇਆ ਜੀਰੇ ਵਾਲੀ ਫੈਕਟਰੀ ਦੇ ਵਿੱਚ ਵੀ, ਤੇ ਇਹਨਾਂ ਦੇ ਬੈਰੀਕੇਡ ਅਸੀਂ ਟੁੱਟ ਕੇ ਲਈ ਗਏ, ਸਾਰਿਆਂ ਨੂੰ ਜਾ ਕੇ ਧਰਨਾ ਲਾ ਦਿਓ।
ਇਹਨਾਂ ਕਰਕੇ, ਕਿਉਂਕਿ ਕਿਸਾਨ ਸਹੀ ਮਾਇਨਿਆਂ ਵਿੱਚ ਅਸਲੀ ਭਗਤ ਹੈ।
ਤੁਸੀਂ ਤਾਕਤ ਤੁਸੀਂ ਆਪਦੇ ਹੱਕ ਮੰਗਣੇ, ਭੀਖ ਨਹੀਂ ਮੰਗਣੀ। ਤੇ ਮੈਂ
ਹਾਂ
ਦਿਨ ਰਾਤ ਸੱਪਾਂ ਦੀਆਂ ਸਰੀਆਂ ਮਿੱਧ ਕੇ, ਪਾਣੀ ਲਾ ਕੇ ਫਸਲ ਨੂੰ ਪੈਦਾ ਕਰਦਾ ਹੈ।
ਸਰਪੰਚ ਸਾਹਿਬ ਆ ਗਿਆ, ਮੈਂ ਦੋ ਨਾਰੇ ਲਾਏ ਆ, ਸਰਕਾਰਾਂ ਤੋਂ ਨਾ ਚਾਹ ਕਰੋ,
ਨਾ ਕਿਸਾਨ ਦੇ ਦੁੱਧ ਦਾ ਮੁੱਲ ਹੈ। ਇਹ ਦੁੱਧ ਕਿਸਾਨ ਕੋਲੋਂ ਤੀਹ ਬੱਤੀ ਰੁਪਏ ਖਰੀਦ ਕੇ ਸੱਤਰ ਤੇ ਅੱਸੀ ਰੁਪਏ ਵਿਕ ਰਿਹਾ ਹੈ, ਕਿਉਂਕਿ ਕਿਸਾਨ ਨੂੰ ਹਰ ਪਾਸੇ ਮਤਲਬ ਲੁੱਟਿਆ ਜਾ ਰਿਹਾ ਹੈ।
ਸਰਕਾਰਾਂ ਤੋਂ ਨਾ ਠਾਹ ਕਰੋ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਇਸ ਕਰਕੇ ਅਸੀਂ ਤਾਂ ਬੇਨਤੀ ਕਰਦੇ ਹਾਂ, ਜ਼ਿਆਦਾ ਨਹੀਂ ਬੋਲਣਾ।
ਏਕਤਾ ਜਿੰਦਾਬਾਦ।
ਕਿਸਾਨ ਸੰਘਰਸ਼ ਕਰ ਸਕਦਾ ਹੈ, ਸੰਘਰਸ਼ ਕਰਨਾ ਹਰੇਕ ਦਾ ਹੱਕ ਹੈ, ਪਰ ਇਸ ਲਈ ਬੇਨਤੀ ਹੈ ਕਿ ਮੈਂ ਬੇਨਤੀ ਕਰਦਾ ਹਾਂ ਪੰਜਾਬ ਸਰਕਾਰ ਨੂੰ ਵੀ ਤੇ ਸੈਂਟਰ ਸਰਕਾਰ ਨੂੰ ਵੀ ਕਿ ਜਲਦੀ ਤੋਂ ਜਲਦੀ ਆਪਣੀ ਨੀਂਦ ਵਿੱਚ, ਐਸ਼ ਪ੍ਰਸਤੀ ਵਿੱਚ ਨਾ ਸੋਵੇ, ਇਹਨਾਂ ਮਸਲਿਆਂ ਨੂੰ ਹੱਲ ਕਰੇ, ਕਿਉਂਕਿ ਜਿੰਨਾ ਚਿਰ ਇਹ ਲੋਕ ਹੀ ਆਖਰਕਾਰ ਅੱਕੇ ਹੋਏ ਕਿਸੇ ਸੰਘਰਸ਼ ਲਈ ਮਜਬੂਰ ਹੋ ਜਾਣਗੇ।
ਸਾਰਿਆਂ ਦਾ ਧੰਨਵਾਦ।
ਇਸ ਲਈ ਜਲਦੀ ਤੋਂ ਜਲਦੀ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਇਹਨਾਂ ਗੱਲਾਂ ਵੱਲ ਧਿਆਨ ਦੇਵੇ ਕਿ ਜੋ ਕਿ ਕਿਸਾਨ ਦੇ ਪੱਲੇ ਕੁਝ ਪੈ ਨਹੀਂ ਰਿਹਾ।